ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਇੱਕ ਹੰਗਾਮੀ ਮੀਟਿੰਗ ਅੱਜ ਰਾਮਤੀਰਥ ਨੇੜੇ ਪਿੰਡ ਕਲੇਰ ਵਿਖੇ ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਜਥੇਬੰਦੀ ਨੂੰ ਸੰਗਠਿਤ ਕਰਨ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਵਾਸਤੇ ਵਰਕਰਾਂ ਦੀ ਡਿਊਟੀਆਂ ਲਗਾਈਆਂ ਗਈਆਂ। ਇਸ ਮੌਕੇ ਤੇ ਸੰਬੋਧਨ ਕਰਦਿਆਂ ਪਲਵਿੰਦਰ ਸਿੰਘ ਮਾਹਲ ਨੇ ਕਿਹਾ ਕਿ ਹੜ੍ਹ ਸਰਕਾਰ ਦੀ ਨਲਾਇਕੀ ਕਾਰਨ ਆਏ ਹਨ। ਸਰਕਾਰ ਵੱਲੋਂ ਜੋ ਮਦਦ ਹੜ੍ਹ ਪੀੜਤਾਂ ਨੂੰ ਮਿਲਣੀ ਚਾਹੀਦੀ ਹੈ, ਉਹ ਨਹੀਂ ਮਿਲ ਰਹੀ, ਸਗੋਂ ਆਮ ਲੋਕਾਂ ਵੱਲੋਂ ਹੜ੍ਹ ਪੀੜਤਾਂ ਦੀ ਹਰ ਤਰ੍ਹਾਂ ਸਹਾਇਤਾ ਲਈ ਦਿਨ ਰਾਤ ਇੱਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਥੇਬੰਦੀ ਵੱਲੋਂ ਵਰਕਰਾਂ ਦੀਆਂ ਡਿਊਟੀਆਂ ਲਗਾ ਕੇ ਪੀੜਤ ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੀ ਹਰ ਕਿਸਮ ਦੀ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਇਸ ਮੌਕੇ ਤੇ ਸੂਬਾ ਆਗੂ ਮਲਕੀਤ ਸਿੰਘ ਵਡਾਲਾ, ਜ਼ਿਲ੍ਹਾ ਆਗੂ ਗੁਰਮੀਤ ਸਿੰਘ, ਜ਼ਿਲ੍ਹਾ ਪ੍ਰਧਾਨ ਸੂਬਾ ਸਿੰਘ, ਸੂਬੇਦਾਰ ਮੇਜਰ ਸਿੰਘ, ਦਿਲਬਾਗ ਸਿੰਘ, ਮਨਜੀਤ ਸਿੰਘ ਪੰਨੂ ਆਦਿ ਹਾਜ਼ਰ ਸਨ।
ਭਾਰਤੀ ਕਿਸਾਨ ਏਕਤਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਘੋਲ ਨਹੀਂ ਥੰਮਣਗੇ, ਕਰ ਯੋਧੇ ਜੰਮਣਗੇ। ਇਹ ਘੋਲ ਨਹੀਂ ਥੰਮਣਗੇ, ਕਰ ਯੋਧੇ ਜੰਮਣਗੇ। ਸ਼ਹੀਦੋ ਤੁਹਾਡੀ ਸੋਚ ਤੇ ਦੇਵਾਂਗੇ ਠੋਕ ਕੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਜਿੰਦੜੀਆਂ ਕਰਾਂਗੇ ਪੂਰੇ। ਇਹ ਘੋਲ ਨਹੀਂ ਥੰਮਣਗੇ,
ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਸੂਬਾ ਆਗੂ। ਅੱਜ ਕਲੇਰਾਂ ਦੀ ਧਰਤੀ ਦੇ ਵਿੱਚ ਮੀਟਿੰਗ ਕੀਤੀ ਗਈ ਆ ਬੀਕੇਯੂ ਸੰਘਰਸ਼ ਦੀ। ਇਹਦੇ ਵਿੱਚ ਸਾਰੇ ਜ਼ਿਲ੍ਹਾ ਆਗੂ ਸੱਦ ਕੇ, ਬਲਾਕਾਂ ਦੇ, ਪਿੰਡਾਂ ਦੇ ਪ੍ਰਧਾਨ ਸੱਦ ਕੇ ਡਿਊਟੀਆਂ ਲਾਈਆਂ ਗਈਆਂ ਨੇ। ਜਿੱਦਾਂ ਆਪਣੀ ਜਥੇਬੰਦੀ ਵੱਲੋਂ ਉਪਰਾਲਾ ਚੱਲ ਰਿਹਾ ਵੀ ਹੜ੍ਹਾਂ ਦੇ ਵਿੱਚ ਕਣਕਾਂ ਦੀ ਬਿਜਾਈ ਕਿੱਦਾਂ ਕਰਾਉਣੀ ਆ, ਬੀਜ ਇਕੱਠਾ ਕਰਨ ਨੂੰ, ਖਾਦ ਡੀਜ਼ਲ ਵਾਸਤੇ ਪੈਸੇ, ਫਿਰ ਆਪਾਂ ਤੂੜੀ ਤੇ ਚਾਰੇ ਵਾਸਤੇ ਉਹਦੇ ਬਾਰੇ ਚਰਚਾ ਕੀਤੀਆਂ ਗਈਆਂ ਨੇ ਵੀ ਲੋੜਵੰਦਾਂ ਤੱਕ ਚੀਜ਼ਾਂ ਕਿੱਦਾਂ ਪਹੁੰਚਾਉਣੀਆਂ, ਤੇ ਵੱਖ-ਵੱਖ ਆਗੂਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ ਵੀ ਜਿੱਦਾਂ ਸਾਡੇ ਲਗਾਤਾਰ ਜਥੇਬੰਦੀ ਵੱਲੋਂ ਬੰਨ੍ਹ ਤੇ ਵੀ ਸੇਵਾ ਜਾ ਰਹੀ, ਮਿੱਟੀ ਜਾ ਰਹੀ ਨੇ, ਉਹਦੀਆਂ ਵੀ ਡਿਊਟੀਆਂ ਲਾਈਆਂ ਗਈਆਂ ਨੇ ਵੀ ਆਹ ਪਿੰਡ ਫਲਾਣੇ ਦਿਨ, ਆਹ ਪਿੰਡ ਫਲਾਣੇ ਦਿਨ ਕਰੂਗਾ। ਤੇ ਰਸਤਾਂ ਦੀਆਂ ਵੀ ਡਿਊਟੀਆਂ ਲਾਈਆਂ ਗਈਆਂ, ਜਿਹੜੇ ਕਣਕ ਬੀਜਣ ਲਈ ਟਰੈਕਟਰ ਚਾਹੀਦੇ ਨੇ ਉਹਨਾਂ ਦੀਆਂ ਵੀ ਲਿਸਟਾਂ ਤਿਆਰ ਕੀਤੀਆਂ ਗਈਆਂ। ਤੇ ਜਥੇਬੰਦੀ ਦਾ ਅੱਜ ਬੀਕੇਯੂ ਸੰਘਰਸ਼ ਦਾ ਜਿਹੜਾ ਢਾਂਚਾ ਵਾ ਜ਼ਿਲ੍ਹੇ ਦਾ ਜਾਂ ਬਲਾਕਾਂ ਦਾ ਹੁਣ, ਉਹ ਅੱਜ ਆਪਾਂ ਸਾਰਾ ਹੀ ਇਹਨੂੰ ਲਾਂਚ ਕੀਤਾ। ਉਹਨਾਂ ਦੀਆਂ ਵੱਖ-ਵੱਖ ਪ੍ਰਧਾਨਾਂ ਦੀਆਂ ਡਿਊਟੀਆਂ ਲਾਈਆਂ ਵੀ ਉਹਨਾਂ ਦੀਆਂ ਡਿਊਟੀਆਂ ਕੀ ਬਣਦੀਆਂ। ਇਹ ਸਰਕਾਰ ਵੱਲੋਂ ਬਰਸਾਤਾਂ ਤੋਂ ਪਹਿਲਾਂ ਹੀ ਅੱਸੀ ਅੱਸੀ ਫੁੱਟ ਡੈਮਾਂ 'ਚ ਪਾਣੀ ਰੱਖਣਾ ਤੇ ਆਪਾਂ ਨੂੰ ਹਾਈਲਾਈਟ ਜਾਰੀ ਕੀਤਾ ਗਿਆ ਵੀ ਪੰਦਰਾਂ ਦਿਨਾਂ ਨੂੰ ਬਹੁਤ ਵੱਡੀ ਜ਼ਿਆਦਾ ਬਰਸਾਤ ਹੋ ਰਹੀ ਹਿਮਾਚਲ ਦੇ ਵਿੱਚ, ਤੇ ਪਾਣੀ ਰਿਲੀਜ਼ ਕਿਉਂ ਨਹੀਂ ਕੀਤਾ ਗਿਆ? ਕਿਹਦੇ ਨਿਰਦੇਸ਼ਾਂ 'ਚ? ਅੱਜ ਤੱਕ ਕੋਈ ਇਨਕੁਆਰੀ ਬੈਠੀ? ਇੱਥੇ ਕਿਸਾਨਾਂ ਮਜ਼ਦੂਰਾਂ ਦੇ ਕਬਜ਼ੇ ਕਰਨੇ ਹੋਣ ਜ਼ਮੀਨਾਂ ਤੇ, ਹਾਈਵੇ ਤੇ ਕਬਜ਼ੇ, ਫੋਰਸਾਂ ਲਾ ਦਿੰਦੇ ਨੇ ਤੇ ਸਿੱਕੇ ਦੇ ਆਹ ਕਾਨੂੰਨ ਇਹਨਾਂ ਸਿੱਕੇ ਤੇ ਨਹੀਂ ਟੰਗਿਆ। ਜਿੰਨਾ ਹੜ੍ਹ ਇਹਨਾਂ ਦੀ ਮਤਲਬ ਇੱਥੇ ਤੇ ਆਹ ਡੈਮਾਂ ਦੇ ਵਿੱਚ ਇਹਨਾਂ ਕੋਲ ਪ੍ਰੋਪਰ ਮੀਟਿੰਗਾਂ ਨਹੀਂ ਕੀਤੀਆਂ ਗਈਆਂ। ਪੰਜਾਬ ਜਿਹੜਾ ਰਾਵੀ ਦੇ ਵਿੱਚ ਪਾਣੀ ਛੱਡਿਆ ਗਿਆ, ਸਿੱਧੀ ਸਿੱਧੀ ਪੰਜਾਬ ਸਰਕਾਰ ਦੀ ਅਣਗਹਿਲੀ ਨਾਲ ਉਹ ਅੱਜ ਜਿਹੜੇ ਲੋਕ ਹੈ ਮਰ ਰਹੇ ਨੇ, ਉਹਨਾਂ ਦੇ ਘਰ ਵੀ ਢਹਿ ਗਏ ਨੇ, ਫਸਲਾਂ ਵੀ ਮਾਰੀਆਂ ਗਈਆਂ, ਲੋਕ ਵੀ ਮਾਰੇ ਗਏ ਨੇ। ਆਰਥਿਕ ਤੌਰ ਤੇ ਲੋਕ ਪੰਜ ਸਾਲ ਲਈ ਪਿੱਛੇ ਚਲ ਗਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਿੰਦਰ ਸਿੰਘ, ਪਿੰਡ ਕਲੇਰ, ਜ਼ਿਲ੍ਹਾ ਪ੍ਰਧਾਨ ਜੀ। ਜਿਹੜੀ ਅੱਜ ਦੀ ਮੀਟਿੰਗ ਹੈ, ਅਸੀਂ ਇਹ ਸਿੱਖਿਆ ਵਾਸਤੇ ਦਿੱਤੀ ਸੀ, ਮੀਟਿੰਗ ਜਿਹੜੀ ਰੱਖੀ ਸੀ ਵੀ ਹਰੇਕ ਨੂੰ ਆਪਾਂ ਆਪਣੀ ਮੀਟਿੰਗ ਦੇ ਵਿਚਾਰ ਵਟਾਂਦਰੇ ਇਹਨਾਂ ਦੇ ਨਾਲ ਕਰਕੇ ਦੱਸੀਏ ਵੀ ਸਾਡਾ ਜਿਹੜਾ ਅਗਲਾ ਏਜੰਡਾ ਵਾ, ਕਿਹੜੇ ਹਿਸਾਬ ਨਾਲ ਆਪਾਂ ਚੱਲਣਾ ਵਾ। ਜਿੱਦਾਂ ਸੰਗਤਾਂ ਦੇ ਨਾਲ ਚੱਲਦੇ, ਜਿਵੇਂ ਕੁਝ ਨਵੀਆਂ ਸੰਗਤਾਂ ਨੇ, ਕੁਝ ਪੁਰਾਣੀਆਂ ਸੰਗਤਾਂ ਨੇ ਸਾਡੇ ਨਾਲ। ਅੱਜ ਇਸ ਕਰਕੇ ਮੀਟਿੰਗ ਰੱਖੀ ਗਈ ਵੀ ਹਰ ਸੰਗਤ ਨੂੰ ਪਤਾ ਲੱਗ ਜੇ ਵੀ ਜਿਹੜੀ ਇੱਕ ਨਵਾਂ ਹੀ ਅੰਦਾਜ਼ ਦਿੱਤਾ, ਨਵਾਂ ਜਿਹੜਾ ਨਾਂ ਦਿੱਤਾ ਵਾ ਆਪਣੀ ਜਥੇਬੰਦੀ ਨੂੰ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਨੂੰ, ਉਹਦਾ ਹੀ ਨਵਾਂ ਇੱਕ ਅੰਦਾਜ਼ ਕੀਤਾ ਵਾ। ਉਹਦੇ ਕਰਕੇ ਮੀਟਿੰਗ ਰੱਖੀ ਗਈ ਵੀ ਸਾਰੀ ਜਿੰਨੀ ਵੀ ਸੰਗਤ ਹੈ ਸਾਡੀ ਨੂੰ ਪਤਾ ਲੱਗ ਜੇ ਵੀ ਅਸੀਂ ਕਿਹੜੇ ਏਜੰਡੇ ਤੇ ਚੱਲਣਾ ਤੇ ਕਿੱਦਾਂ ਚੱਲਣਾ ਜੀ।